ਭਾਰਤ ਸਰਕਾਰ ਵੱਲੋਂ ਦੇਸ਼ ਭਰ ਦੇ ਵਿੱਚ ਵਾਤਾਵਰਣ ਨੂੰ ਬਿਹਤਰ ਬਣਾਉਣ ਅਤੇ ਸਾਫ਼ ਸੁਥਰਾ ਰੱਖਣ ਲਈ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਵੱਛਤਾ ਹੀ ਸੇਵਾ ਮੁਹਿੰਮ ਚਲਾਈ ਜਾ ਰਹੀ ਹੈ ਤੇ ਇਸੇ ਮੁਹਿੰਮ ਦੇ ਤਹਿਤ ਅੱਜ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਹਲਕੇ ਦੇ ਵਿੱਚ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸ ਦੇ ਨਾਲ ਹੀ ਕੁਲਵੰਤ ਸਿੰਘ ਹੋਰਾਂ ਨੇ ਮੋਹਾਲੀ ਦੇ ਸੈਕਟਰ ਉਣਾਸੀ ਵਿੱਚ ਇੱਕ ਪੌਦਾ ਵੀ ਲਗਾਇਆ ਹੈ ਤੇ ਇਸ ਉਪਰੰਤ ਹੀ ਜਾਗਰੂਕਤਾ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਹਾਜ਼ਰ ਲੋਕਾਂ ਨੂੰ ਸਫਾਈ ਰੱਖਣ ਲਈ ਸਹੁੰ ਵੀ ਚੁਕਾਈ ਗਈ ਹੈ। ਤਾਂ ਦੱਸ ਦਈਏ ਕਿ ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਇਸ ਮੁਹਿੰਮ ਦਾ ਮਕਸਦ ਦੇਸ਼ ਅਤੇ ਵਾਤਾਵਰਣ 'ਚ ਸੁਧਾਰ ਲਿਆਉਣਾ ਅਤੇ ਦੇਸ਼ 'ਚ ਸਫਾਈ ਦਾ ਪੱਧਰ ਉੱਚਾ ਚੁੱਕਣਾ, ਇਸ ਦੇ ਨਾਲ ਹੀ ਦੇਸ਼ ਵਾਸੀਆਂ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਵਾਤਾਵਰਣ ਮੁਹੱਈਆ ਕਰਵਾਉਣਾ ਹੈ। ਇਸ ਮੁਹਿੰਮ ਬਾਰੇ ਦੱਸਦੇ ਹੋਏ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਦੱਸਿਆ ਕਿ ਇਸ ਮੁਹਿੰਮ ਤਹਿਤ ਸਾਰੇ ਦਫ਼ਤਰਾਂ, ਪਿੰਡਾਂ, ਸਕੂਲਾਂ, ਸੈਰ ਸਪਾਟੇ ਅਤੇ ਸਥਾਨਾਂ, ਧਾਰਮਿਕ ਸਥਾਨਾਂ ਦੀ ਸਫਾਈ ਕਰਨ ਤੇ ਜ਼ੋਰ ਦਿੱਤਾ ਜਾਵੇਗਾ।
ਦੇਖੋ, ਗੱਲ ਇਹ ਆ ਵੀ ਸਫਾਈ ਹੈ ਜਿਹੜੀ ਨਾ ਜੀ, ਸਭ ਤੋਂ ਅਹਿਮ ਮੁੱਦਾ ਹੈ ਔਰ ਸਫਾ ਜਿੱਥੇ ਸਫਾਈ ਨਹੀਂ ਹੈਗੀ, ਉੱਥੇ ਸਮਝ ਲਓ ਬਈ ਪਰਮਾਤਮਾ ਦਾ ਵਾਸਾ ਨਹੀਂ ਹੋ ਸਕਦਾ। ਇਸ ਕਰਕੇ ਜਿਹੜੀ ਅੱਜ ਦੀ ਇਹ ਰੈਲੀ ਹੈ, ਜਿਹੜੀ ਇਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਨੇ ਸ਼ੁਰੂ ਕੀਤੀ ਆ, ਇਹਦੇ ਵਿੱਚ ਜਾਗਰੂਕਤਾ ਰੈਲੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਰੈਲੀ ਕੱਢੀ ਜਾ ਰਹੀ ਆ ਔਰ ਇਹ ਮੁਹਿੰਮ ਚਲਾ ਰਹੀ ਆ, ਚਲਾ ਚਲਾਈ ਜਾ ਰਹੀ ਹੈ। ਤੇ ਇਹ ਮੁਹਿੰਮ ਆ ਜਿਹੜੀ ਇਹ ਸਤਾਰਾਂ ਤਰੀਕ ਤੋਂ ਲੈ ਕੇ ਦੋ ਅਕਤੂਬਰ ਤੱਕ, ਦੋ ਅਕਤੂਬਰ ਯਾਨੀ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੱਕ ਇਹ ਜਿਹੜੀ ਮੁਹਿੰਮ ਹੈ ਇਹ ਚੱਲਣੀ ਆ। ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ, ਪਿੰਡ ਪਿੰਡ ਜਾਇਆ ਜਾਊਗਾ, ਸਕੂਲਾਂ 'ਚ ਜਾਇਆ ਜਾਊਗਾ, ਧਾਰਮਿਕ ਸਥਾਨਾਂ ਤੇ ਜਾਇਆ ਜਾਊਗਾ ਔਰ ਲੋਕਾਂ ਨੂੰ ਦੱਸਿਆ ਜਾਊਗਾ ਵੀ ਸਫਾਈ ਦੇ ਕੀ ਫਾਇਦੇ ਨੇ ਤੇ ਸਫਾਈ ਕਿੱਦਾਂ ਕਰਨੀ ਆ, ਔਰ ਲੋਕਾਂ ਨੂੰ ਨਾਲ ਲੈ ਕੇ ਸਫਾਈ ਆ ਜਿਹੜੀ ਇਹ ਕੀਤੀ ਜਾਊਗੀ ਤਾਂ ਕਿ ਲੋਕ ਨੇ ਜਿਹੜੇ ਉਹ ਇਸ ਵੱਲ ਪ੍ਰਭਾਵਿਤ ਹੋ ਸਕਣ ਤੇ ਸਫਾਈ ਆਪਣੇ ਆਪ ਖੁਦ ਰੱਖਣ ਸਫਾਈ। ਕਿਉਂਕਿ ਪਹਿਲਾਂ ਜ਼ਿਕਰ ਹੋਇਆ, ਸਹੁੰ ਦੇ ਵਿੱਚ ਵੀ ਜ਼ਿਕਰ ਹੋਇਆ ਵੀ ਜਿਹੜੇ ਵਿਦੇਸ਼ੀ ਆਪਾਂ ਗੱਲ ਕਰਦੇ ਹਾਂ ਵਿਦੇਸ਼ਾਂ ਦੀ, ਵੀ ਉੱਥੇ ਇੰਨਾ ਸਾਫ਼ ਸੁਥਰੇ ਨੇ, ਉੱਥੇ ਸਫਾਈ ਆ, ਉਹ ਸਫਾਈ ਦੇ ਵਿੱਚ ਅੱਸੀ ਪਰਸੈਂਟ ਰੋਲ ਆ ਜਿਹੜਾ ਉਹ ਲੋਕਾਂ ਦਾ ਰੋਲ ਆ ਤੇ ਵੀਹ ਪਰਸੈਂਟ ਸਰਕਾਰ ਦਾ ਰੋਲ ਆ। ਇੱਥੇ ਲੋਕਾਂ ਦਾ ਕੋਈ ਰੋਲ ਨਹੀਂ। ਇੱਥੇ ਲੋਕ ਗੰਦ ਪਾਉਂਦੇ ਨੇ, ਜਿੱਥੇ ਦੇਖਦੇ ਉੱਥੇ ਲਿਫਾਫਾ ਸੁੱਟ ਦਿੰਦੇ ਨੇ, ਜਿੱਥੇ ਦੇਖਦੇ ਉੱਥੇ ਟੌਫੀਆਂ ਸੁੱਟ, ਜਿੱਥੇ ਦੇਖਦੇ ਉੱਥੇ ਕੇਲੇ ਦੇ ਛਿਲਕ ਸੁੱਟ ਦਿੰਦੇ ਨੇ। ਤੋ ਇਸ ਕਰਕੇ ਇੱਥੇ ਸਫਾਈ ਵਿੱਚ ਕਾਮਯਾਬੀ ਹੋ ਹੀ ਨਹੀਂ ਪਾ ਰਹੀ ਹੈਗੀ। ਸਰਕਾਰ ਲੱਖ ਜ਼ੋਰ ਲਾਉਣ ਤੋਂ ਵੀ ਸਫਾਈ ਨਹੀਂ ਰੱਖ ਪਾ ਰਹੀ। ਉਹ ਇਸ ਕਰਕੇ ਆ ਵੀ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਸਹਿਯੋਗ ਆ ਉਹ ਬਹੁਤ ਘੱਟ ਆ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖਣ ਲਈ, ਆਪਣਾ ਸ਼ਹਿਰ ਸਾਫ਼ ਰੱਖਣ ਲਈ, ਆਪਣਾ ਪਿੰਡ ਸਾਫ਼ ਰੱਖਣ ਲਈ, ਆਪਣਾ ਦੇਸ਼ ਸਾਫ਼ ਰੱਖਣ ਲਈ ਜ਼ਰੂਰੀ ਆ ਵੀ ਆਪਾਂ ਜਾਗਰੂਕ ਹੋਈਏ ਤੇ ਜਿਹੜੇ ਆਪ ਖੁਦ ਆਪਾਂ ਗੰਦ ਪਾਉਂਦੇ ਆ ਉਹ ਗੰਦ ਨਾ ਪਾ ਕੇ ਜੋ ਵੀ ਚੀਜ਼ ਅਸੀਂ ਸੁੱਟਣੀ ਆ ਉਹ ਆਪਾਂ ਉੱਥੇ ਸੁੱਟੀਏ ਜਿੱਥੇ ਚੀਜ਼ ਬਣੀ ਹੋਈ ਆ, ਨਹੀਂ ਤਾਂ ਲਿਫਾਫੇ ਵਿੱਚ ਪਾ ਲਈਏ। ਵਿਦੇਸ਼ਾਂ 'ਚ ਵੀ ਐਂ ਕਰਦੇ ਆ ਵੀ ਉਹ ਖਾਂਦੇ ਨੇ, ਲਿਫਾਫੇ 'ਚ ਪਾ ਲੈਂਦੇ, ਜਿੱਥੇ ਡਸਟਬਿਨ ਘਰ ਪਿਆ ਹੁੰਦਾ ਉੱਥੇ ਆ ਕੇ ਉਹ ਸਾਰਾ ਕੁਝ ਸੁੱਟਦੇ ਨੇ।
ਉੱਥੇ ਤਾਂ ਫਾਈਨ ਵੀ ਨਾਲ ਦੀ ਨਾਲ ਪੈਂਦਾ ਫਿਰ।
ਹਾਂ, ਤੇ ਉਹ ਫਾਈਨ ਵੀ ਪੈਂਦਾ, ਪਰ ਉੱਥੇ ਲੋਕ ਵੀ ਜਾਗਰੂਕ ਨੇ, ਉਹ ਕਰਦੇ ਨਹੀਂ ਹੈਗੇ, ਗਲਤੀ ਨਹੀਂ ਕਰਦੇ ਹੈਗੇ।
ਬਿਲਕੁਲ।
ਤਾਂ ਮੇਰੀ ਬੇਨਤੀ ਹੈ ਲੋਕਾਂ ਨੂੰ ਵੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਜਿਹੜੀ ਸਰਕਾਰ ਨੇ ਚਲਾਈ ਆ, ਇਕੱਲੀ ਹਿੱਸਾ ਹੀ ਨਾ ਲੈਣ, ਇਸ ਤੇ ਅਸਰ ਵੀ ਕਰਨ ਤੇ ਸਫਾਈ ਦਾ ਬਹੁਤ ਧਿਆਨ ਰੱਖਣ, ਕਿਉਂਕਿ ਸਫਾਈ ਤੋਂ ਬਿਨਾਂ ਜਿੰਨੇ ਵੀ ਵੱਧ ਹਸਪੀਟਲ ਬਣ ਰਹੇ ਨੇ, ਬਿਮਾਰੀਆਂ ਫੈਲ ਰਹੀਆਂ ਨੇ, ਇਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹਿੱਸਾ ਹੈ ਉਹ ਸਫਾਈ ਨਾ ਹੋਣ ਦਾ ਹੈ। ਜੇ ਸਫਾਈ ਹੋ ਜਾਂਦੀ ਆ ਤਾਂ ਸਮਝ ਲਓ ਅੱਧੀ ਦਲਿੱਦਰਤਾ ਉਦੋਂ ਹੀ ਦੂਰ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਲੋਕਾਂ ਨੂੰ ਪੁਰਜ਼ੋਰ ਬੇਨਤੀ ਕਰਦਾ ਵੀ ਇਸ ਮੁਹਿੰਮ ਦਾ ਹਿੱਸਾ ਵੀ ਬਣਨ ਔਰ ਇਸ ਮੁਹਿੰਮ ਵਿੱਚ ਸ਼ਾਮਲ ਹੋ ਕੇ ਆਪ ਵੀ ਜਾਗਰੂਕ ਹੋਣ ਤੇ ਅੱਗੇ ਲੋਕਾਂ ਨੂੰ ਵੀ ਜਾਗਰੂਕ ਕਰਨ। ਤੇ ਮੈਂ ਡਿਪਾਰਟਮੈਂਟ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਸਾਰਾ ਜਿਹੜਾ ਆਯੋਜਨ ਇਹ ਕੀਤਾ ਤੇ ਇਹਨਾਂ ਨੇ ਲਗਾਤਾਰ ਇਹ ਪੰਦਰਾਂ ਦਿਨ ਚਲਾਉਣਾ। ਮੇਰਾ ਸਾਡਾ ਸਹਿਯੋਗ, ਸਰਕਾਰ ਦਾ ਸਹਿਯੋਗ ਇਹਨਾਂ ਨੂੰ ਪੂਰਾ ਤੇ ਇਹ ਦਿਨ ਰਾਤ ਲਾ ਕੇ ਕੰਮ ਕਰਨ ਤੇ ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਵੀ ਦੇਵੇ ਤੇ ਇਹ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋ ਸਕਣ।
ਇਸ ਮੁਹਿੰਮ ਦੇ ਤਹਿਤ ਕਾਰਪੋਰੇਸ਼ਨ ਵੱਲੋਂ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ, ਪਰ ਸਵੱਛਤਾ ਸਰਵੇਖਣ ਦੇ ਵਿੱਚ ਹਰ ਸਾਲ ਮੋਹਾਲੀ ਸ਼ਹਿਰ ਆ ਜਿਹੜਾ ਪਛੜ ਰਿਹਾ।
ਅਸਲ ਦੇ ਵਿੱਚ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਿਤੇ ਨਾ ਕਿਤੇ ਠੀਕ ਹੈ ਸਰਕਾਰ ਦਾ ਤਾਂ ਰੋਲ ਹੈ ਹੀ ਹੈ, ਕਾਰਪੋਰੇਸ਼ਨ ਦਾ ਰੋਲ ਹੈ, ਕਿਉਂਕਿ ਉਹ ਧਿਆਨ ਨਹੀਂ ਦਿੱਤਾ ਜਾ ਰਿਹਾ ਪ੍ਰੋਪਰ, ਪੈਸੇ ਜ਼ਿਆਦਾ ਖਰਚੇ ਜਾ ਰਹੇ ਨੇ, ਉਹਨਾਂ ਰਿਜ਼ਲਟ ਨਹੀਂ ਆ ਰਹੇ। ਰਿਜ਼ਲਟ ਇਸ ਕਰਕੇ ਨਹੀਂ ਆ ਰਹੇ ਕਿ ਆਪ ਖੁਦ ਦਾ ਕੋਈ ਧਿਆਨ ਨਹੀਂ, ਕੋਈ ਚੈਕਿੰਗ ਨਹੀਂ, ਕੋਈ ਜਾਂਦਾ ਨਹੀਂ ਚੈੱਕ ਕਰਨ ਵਾਸਤੇ, ਤੇ ਇਸ ਕਰਕੇ ਕਿਤੇ ਨਾ ਕਿਤੇ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਕੱਲਾ ਸਰਕਾਰ ਤੇ ਨਾ ਰਹਿਣ ਜਾਂ ਕਾਰਪੋਰੇਸ਼ਨ, ਆਪ ਵੀ ਆਪਣੀ ਸਫਾਈ ਦਾ ਧਿਆਨ ਜਿਹੜਾ ਰੱਖਣ।
ਐਮਐਲਏ ਸਾਹਿਬ, ਜੇ ਜੇ ਗੱਲ ਕਰੀਏ ਅ, ਗਾਵਾਂ ਦੀਆਂ, ਗਾਵਾਂ ਰੋਡ ਤੇ ਬਹੁਤ ਜ਼ਿਆਦਾ ਘੁੰਮਦੀਆਂ ਨੇ, ਉਸ ਨੂੰ ਲੈ ਕੇ ਵੀ ਕੋਈ ਮੁਹਿੰਮ ਕੀਤੀ ਜਾਵੇਗੀ ਫਿਰ?
ਦੇਖੋ, ਗਾਵਾਂ ਦਾ ਤਾਂ ਲਗਾਤਾਰ ਮਤਲਬ ਚੱਲ ਰਿਹਾ, ਗਊਸ਼ਾਲਾਵਾਂ ਬਣੀਆਂ ਹੋਈਆਂ ਨੇ, ਹੋਰ ਵੀ ਬਣ ਰਹੀਆਂ ਨੇ ਤੇ ਹੁਣ ਬਹੁਤ ਘੱਟ ਨੇ ਅੱਗੇ ਨਾਲੋਂ। ਤੁਸੀਂ ਦੇਖਿਆ ਹੋਊਗਾ ਬਈ ਸੜਕਾਂ ਤੇ ਗਾਵਾਂ ਨੇ ਜਿਹੜੀਆਂ ਬਹੁਤ ਅੱਗੇ ਨਾਲੋਂ ਘੱਟ ਜਿਹੜੀਆਂ ਉਹ ਦਿਸਦੀਆਂ ਨੇ।
ਮੇਰਾ ਨਾਮ ਨੀਲਮ ਹੈ। ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ ਅਸੀਂ ਮੰਤਰੀ ਸਾਹਿਬ ਤੋਂ ਹਰੀ ਝੰਡੀ ਦਿਲਾ ਕੇ ਰੈਲੀ ਨੂੰ ਰਵਾਨਾ ਕੀਤਾ, ਜੋ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਸਵੱਛਤਾ ਹੀ ਸੇਵਾ ਮੁਹਿੰਮ ਨੂੰ ਲਾਗੂ ਕਰੇਗੀ। ਇਹ ਜਿਹੜੀ ਸਵੱਛਤਾ ਸੇ- ਸੇਵਾ ਮੁਹਿੰਮ ਹੈ, ਇਹ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਤੱਕ ਕੰਟੀਨਿਊਸਲੀ ਪਿੰਡਾਂ ਵਿੱਚ ਸਫਾਈ ਮੁਹਿੰਮ ਨੂੰ ਅ, ਚਲਾਏਗੀ। ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਅ, ਪੂਰੇ ਜ਼ੋਰ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ ਇਹ ਸਵੱਛਤਾ ਮੁਹਿੰਮ ਨੂੰ ਚਲਾ ਰਿਹਾ ਹੈ, ਜੋ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਆਪਣੇ ਘਰਾਂ, ਸਕੂਲਾਂ, ਗਲੀਆਂ ਔਰ ਸਾਰੀਆਂ ਸਰਕਾਰੀ ਸੰਸਥਾਵਾਂ 'ਚ ਸਾਫ਼ ਸਫਾਈ ਦੀ ਮੁਹਿੰਮ ਨੂੰ ਚਲਾਉਣਾ। ਇਸ ਤੋਂ ਇਲਾਵਾ ਅਸੀਂ ਜਿਵੇਂ ਮੰਤਰੀ ਸਾਹਿਬ ਤੋਂ ਬੂਟਾ ਲਗਾਉਣ ਦੀ ਰਸਮ ਪੂਰੀ ਕਰਾਈ ਹੈ, ਸਵੱਛਤਾ ਦੇ ਨਾਲ ਨਾਲ ਅਸੀਂ ਹਰਿਆਲੀ ਨੂੰ ਵੀ ਬਰਕਰਾਰ ਰੱਖਦੇ ਹੋਏ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਸੋਲਿਡ ਔਰ ਲਿਕੁਇਡ ਜਲ ਸਪਲਾਈ ਸਕੀਮਾਂ ਨੇ, ਸ਼ਮਸ਼ਾਨ ਘਾਟ ਨੇ, ਸਾਂਝੀਆਂ ਥਾਵਾਂ ਜੋ ਖਾਲੀ ਪਈਆਂ ਨੇ, ਉੱਥੇ ਪਲਾਂਟੇਸ਼ਨ ਡਰਾਈਵ ਨੂੰ ਵੀ ਨਾਲ ਅਸੀਂ ਚਲਾਉਣਾ ਹੈ।
ਓਡੀਐਫ ਦੇ ਵਿੱਚ ਬੜੀ ਸਫਲਤਾ ਹਾਸਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਸਫਾਈ ਅਭਿਆਨ ਦੇ ਵਿੱਚ ਕਿੱਥੇ ਇੱਕ ਕਮੀ ਰਹਿ ਗਈ ਜਾਂ ਲੋਕਾਂ 'ਚ ਹਲੇ ਅਵੇਅਰਨੈਸ ਦੀ ਘਾਟ ਹੈ?
ਸਰ, ਕਮੀ ਸਰਕਾਰ ਵੱਲੋਂ ਔਰ ਮਹਿਕਮਿਆਂ ਵੱਲੋਂ ਕੋਈ ਕਮੀ ਨਹੀਂ ਹੈਗੀ, ਸਿਰਫ ਲੋਕਾਂ ਦੀ ਸ਼ਮੂਲੀਅਤ ਘੱਟ ਹੈ। ਕੋਈ ਵੀ ਪ੍ਰੋਜੈਕਟ ਉਨੀ ਦੇਰ ਸਕਸੈਸਫੁਲ ਨਹੀਂ ਚੱਲਦਾ ਜਿੰਨੀ ਦੇਰ ਲੋਕ ਸ਼ਮੂਲੀਅਤ ਨਹੀਂ ਦਿੰਦੇ। ਅਸ ਅਗਰ ਅਸੀਂ ਆਪਣੇ ਘਰਾਂ ਤੱਕ ਹੀ ਦੇਖ ਲਈਏ, ਅਗਰ ਸਾਰੇ ਘਰਾਂ 'ਚ ਗੰਦ ਪਾਉਣਗੇ, ਕੋਈ ਵੀ ਸਫਾਈ ਵੱਲ ਧਿਆਨ ਨਹੀਂ ਰੱਖੂਗਾ ਤੇ ਆਪਣੇ ਘਰ ਵੀ ਗੰਦੇ ਹੋ ਜਾਣਗੇ। ਸੇਮ ਇਸੇ ਤਰ੍ਹਾਂ ਹੀ ਗਲੀਆਂ ਔਰ ਨਾਲੀਆਂ ਦਾ ਔਰ ਪਿੰਡਾਂ ਦਾ ਇਹੀ ਹਾਲ ਹੈ ਵੀ ਸਫਾਈ ਕਰਮਚਾਰੀ ਰੱਖੇ ਹੋਏ ਨੇ, ਸਫਾਈ ਕਰਮਚਾਰੀ ਆਪਣੀ ਪੂਰੀ ਡਿਊਟੀ ਨਿਭਾ ਕੇ ਜਾਂਦਾ ਹੈ, ਪਰ ਉਹ ਇੱਕ ਟਾਈਮ ਤੇ ਦਿਨ 'ਚ ਇੱਕ ਵਾਰੀ ਹੀ ਸਫਾਈ ਕਰਦਾ ਹੈ। ਬਾਅਦ ਵਿੱਚ ਅਸੀਂ ਸਾਰੇ ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਉਹਨਾਂ ਗਲੀਆਂ ਨੂੰ ਗੰਦਾ ਕਰ ਦਿੰਦੇ ਹਾਂ।
ਠੀਕ।
ਜਿੰਨੀ ਦੇਰ ਲੋਕਾਂ ਦੀ ਸ਼ਮੂਲੀਅਤ ਨਹੀਂ ਹੋਏਗੀ, ਉਨੀ ਦੇਰ ਕੋਈ ਵੀ ਪ੍ਰੋਜੈਕਟ ਸਿਰੇ ਨਹੀਂ ਚੜੇਗਾ।
ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਦੱਸਿਆ ਕਿ ਕੂੜੇ ਦੀ ਸਾਂਭ ਸੰਭਾਲ ਲਈ ਨਿਰਧਾਰਤ ਥਾਵਾਂ ਅਤੇ ਪਾਰਕਾਂ ਵਿੱਚ ਪੌਦੇ ਲਗਾਏ ਜਾਣਗੇ। ਇਸ ਦੇ ਨਾਲ ਹੀ ਆਲੇ ਦੁਆਲੇ ਛੱਪੜ ਦੀ ਪੂਰੀ ਸਫਾਈ ਕੀਤੀ ਜਾਵੇਗੀ। ਸਫਾਈ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਲਈ ਵੱਖ-ਵੱਖ ਸਮਾਜ ਭਲਾਈ ਸਕੀਮਾਂ ਅਧੀਨ ਸਫਾਈ ਮਿੱਤਰ ਸੁਰੱਖਿਆ ਕੈਂਪ ਲਗਾਉਣਾ ਅਤੇ ਸਾਰੇ ਸਫਾਈ ਮਿੱਤਰਾਂ ਨੂੰ ਪੀਪੀਈ ਕਿੱਟਾਂ ਦਿੱਤੀਆਂ ਜਾਣਗੀਆਂ। The unmute ਲਈ ਮੋਹਾਲੀ ਤੋਂ ਬਿਊਰੋ ਰਿਪੋਰਟ।